ਇਹਨਾਂ ਨੂੰ ਪੁੱਛੋ ਵੀ 70 ਸਾਲਾਂ ਦੇ ਵਿੱਚ ਜੇ ਕੁਝ ਨਹੀਂ ਹੋਇਆ, ਇੱਥੇ ਤੱਕ ਇਹਨਾਂ ਨੂੰ ਤਾਂ ਪੱਕੀ ਪਕਾਈ ਫਸਲ ਮਿਲ ਗਈ। ਤਰੱਕੀ ਹੋਈ, ਗ੍ਰੀਨ ਰੈਵੋਲਿਊਸ਼ਨ ਆਇਆ, ਘਰ ਘਰ ਗੱਡੀਆਂ ਪਹੁੰਚੀਆਂ।
ਪਰ ਬੀਜੇਪੀ ਦੇ ਵੀ ਬਹੁਤ ਲੀਡਰ ਸੈਂਟਰ 'ਚ ਇਹੀ ਕਲੇਮ ਕਰਦੇ ਆ ਕਿ 70 ਸਾਲਾਂ 'ਚ ਕੁਝ ਨਹੀਂ ਹੋਇਆ ਸੀ, ਅਸੀਂ ਬਹੁਤ ਕਰਤਾ।
ਬੀਜੇਪੀ ਦਾ ਪ੍ਰੈਜ਼ੈਂਸ ਨਹੀਂ ਸੀ ਜ਼ਿਆਦਾ।
ਹਾਂ,
ਠੀਕ ਹੈ, ਇਹਨਾਂ ਦੇ ਸੰਗਠਨ ਦੇ ਬੰਦੇ ਸੀਗੇ, ਪਰ ਡੋਮੀਨੇਸ਼ਨ ਹੁੰਦੀ ਸੀ ਅਕਾਲੀ ਦਲ ਦੀ। ਕਿ ਜਦ ਤੱਕ ਤੁਸੀਂ ਹਾਰੇ ਨਹੀਂ, ਤੁਸੀਂ ਜਿੱਤੇ ਹੋਏ ਹੋ।
ਪਰ ਸੈਂਟਰ 'ਚ ਤਾਂ ਤਾਂ ਹੱਲ ਹੋਣੀ ਹੈ ਜੇ ਸਰਕਾਰ ਆਊਗੀ। ਸਰਕਾਰ ਲੱਗਦਾ ਤੁਹਾਨੂੰ ਇਸ ਵਾਰ ਰਿਪੀਟ ਕਰ ਜਾਣੀ ਹੈ?
ਮੈਨੂੰ ਤਾਂ ਲੱਗਦਾ ਆਊਗੀ, ਜ਼ਰੂਰ ਆਊਗੀ।
ਤੁਸੀਂ ਜੁੜੇ ਹੋਏ ਹੋ akhar ਦੇ ਨਾਲ ਤੇ ਮੈਂ ਹਾਂ navreet sivia। ਅੱਜ ਅਸੀਂ ਪਹੁੰਚੇ ਹਾਂ ਪਟਿਆਲੇ ਗੱਲਬਾਤ ਕਰਨ ਦੇ ਲਈ ਪਟਿਆਲਾ ਸੀਟ ਤੋਂ ਭਾਜਪਾ ਦੇ ਉਮੀਦਵਾਰ parneet kaur ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ। ਪਟਿਆਲੇ ਦੇ ਵਿੱਚ ਪ੍ਰਚਾਰ ਤਾਂ ਸ਼ੁਰੂ ਹੋ ਹੀ ਚੁੱਕਿਆ ਕਾਫੀ ਸਮੇਂ ਦਾ, ਤੇ ਹੁਣ ਇਹ ਪੁੱਛਦੇ ਹਾਂ ਜੀ ਕਿ ਚੱਲ ਕਿਵੇਂ ਰਿਹਾ ਹੁਣ ਸਾਰਾ ਮਾਹੌਲ, ਕਿਉਂਕਿ ਅਸੀਂ ਤਾਂ ਇਹ ਐਂ ਜੀ ਸਵਾਲ ਕਰਦੇ ਹਾਂ ਜੀ ਇੰਟਰਵਿਊ ਦੇ ਵਿੱਚ ਇਦਾਂ ਹੀ ਵੀ ਹਨਾ, ਤਾਂ ਕਿਵੇਂ ਚੱਲਦਾ ਜੀ?
ਅੱਛਾ,
ਠੀਕ ਆ ਜੀ?
ਠੀਕ ਚੱਲ ਰਿਹਾ।
ਹਾਂਜੀ
ਥੋੜੀ ਬਹੁਤੀ ਔਕੜਾਂ ਤਾਂ ਆਉਂਦੀਆਂ ਨੇ ਹਰ ਇੱਕ ਚੀਜ਼ ਦੇ ਵਿੱਚ, ਔਰ ਹਲੇ ਲਾਸਟ 15 ਦਿਨਾਂ 'ਚ ਜ਼ਿਆਦਾ ਭਖੂਗਾ।
ਹਾਂਜੀ, ਓਕੇ। ਅੱਛਾ, ਮੈਂ ਇੱਕ ਗੱਲ ਲਈ ਪਹਿਲਾਂ ਹੀ ਇੰਟਰਵਿਊ ਦੇ ਸ਼ੁਰੂ 'ਚ ਹੀ ਕਹਿ ਦਾਂ, ਮੈਂ ਇੰਟਰਵਿਊ ਸ਼ੁਰੂ ਹੋਣ ਤੋਂ ਕਹਿਣਾ ਭੁੱਲ ਗਿਆ ਵੀ ਜੇ ਚੱਲਦੀ ਇੰਟਰਵਿਊ 'ਚ ਮੇਰਾ ਗਲਾ ਜਾਮ ਹੋ ਜੇ ਤਾਂ ਮੈਂ ਮਾਫੀ ਪਹਿਲਾਂ ਹੀ ਚਾਹੁੰਦਾ, ਕਿਉਂਕਿ ਮੇਰਾ ਗਲਾ ਬਹੁਤ ਖਰਾਬ ਆ।
ਕੋਈ ਗੱਲ, ਕੋਈ ਗੱਲ। ਖਰਾਬ ਹੈ। ਅੱਛਾ,
ਹਾਂਜੀ, ਸਾਡੇ ਨਾਲ ਵੀ ਇਹੀ ਕੰਮ ਹੁੰਦਾ ਨਾ ਜੀ, ਜਿਵੇਂ ਤੁਸੀਂ ਪ੍ਰਚਾਰ ਕਰਦੇ ਰਹਿੰਦੇ ਹੋ ਤਾਂ ਸਾਡਾ ਵੀ ਇਹਨਾਂ ਦਿਨਾਂ ਦੇ ਵਿੱਚ ਕਾਫੀ ਬੋਲਣਾ ਹੋ ਜਾਂਦਾ ਹੈਗਾ।
ਹਾਂਜੀ।
ਤੇ ਇੱਥੇ ਤੁਸੀਂ ਵਿਦੇਸ਼ ਮੰਤਰੀ ਵੀ ਰਹੇ, ਸਾਰਾ ਦੇਖਿਆ, ਚੇਂਜ ਹੈ ਇਸ ਵਾਰ ਕੁਛ?
ਚੇਂਜ ਬਹੁਤ ਆਇਆ, ਕਿਉਂਕਿ ਪਹਿਲੇ ਤਕਰੀਬਨ ਅਕਾਲੀ, ਬੀਜੇਪੀ ਔਰ ਕਾਂਗਰਸ ਦੇ ਵਿੱਚ ਹੁੰਦਾ ਸੀ।
ਹਾਂ ਹੂੰ ਹਾਂ
ਨੋ ਡਾਊਟ ਬੀਐਸਪੀ ਵੀ ਕਦੀ ਆ ਜਾਂਦੀ ਥੀ, ਇੰਡੀਪੈਂਡੈਂਸ ਹੁੰਦੇ ਥੀ, ਪਰ ਮੇਨ ਪਾਰਟੀਆਂ ਤਾਂ ਇਹ ਦੋ ਪੱਖੋਂ ਚੱਲਦਾ ਹੁੰਦਾ ਸੀ।
ਹਾਂ ਹਾਂ ਹਾਂ
ਐਤਕੀ ਫੋਰ ਮੇਜਰ ਪਾਰਟੀਆਂ ਨੇ ਔਰ ਬੀਐਸਪੀ ਵੀ ਹੈਗੀ ਹੈ, ਮਾਨ ਦਲ ਵੀ ਹੈਗਾ, ਸੋ ਕਾਫੀ ਪਾਰਟੀਆਂ ਆ ਗਈਆਂ ਨੇ ਇਸ ਮੈਦਾਨ ਦੇ ਵਿੱਚ।
ਹੂੰ ਹੂੰ ਹਾਂਜੀ ਜੀ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਰੌਣਕ ਹੈ ਇਲੈਕਸ਼ਨ ਦੇ ਵਿੱਚ ਇਸ ਵਾਰ ਪੂਰੀ।
ਹਾਂ ਹਾਂ, ਬਹੁਤ ਰੌਣਕ ਹੋਏਗੀ। ਸਾਰਿਆਂ ਨੇ ਆਪਣੀਆਂ ਆਪਣੀਆਂ ਗੱਲਾਂ ਕਰਨੀਆਂ ਨੇ, ਸਾਰਿਆਂ ਨੇ ਆਪਣੇ ਆਪਣੇ ਪ੍ਰੋਗਰਾਮ ਕਰਨੇ ਨੇ, ਤਾਂ ਲੋਕਾਂ ਨੂੰ ਵੀ ਮੇਰੇ ਖਿਆਲ 'ਚ ਕਾਫੀ ਕੁਝ ਦੇਖਣ ਨੂੰ ਮਿਲੂਗਾ।
ਹਾਂ ਹੂੰ। ਪਰ ਤੁਹਾਡੇ ਲਈ ਇਸ ਇਲੈਕਸ਼ਨ ਦੇ ਕੁਝ ਖਾਸ ਮਾਇਨੇ ਹੈਗੇ ਆ?
ਹਾਂਜੀ,
ਤੁਹਾਡੇ ਲਈ ਇਸ ਇਲੈਕਸ਼ਨ ਦੇ ਕੁਝ ਖਾਸ ਮਾਇਨੇ ਹੈਗੇ ਆ? ਕਿਉਂਕਿ ਤੁਸੀਂ ਇੱਕ ਜਦੋਂ ਇੱਕ ਸੈਟਅਪ ਦੇ ਵਿੱਚ ਲਗਾਤਾਰ ਰਹਿੰਦੇ ਹੋ, ਉਹਦੇ 'ਚ ਕੰਮ ਕਰਦੇ ਹੋ, ਹੁਣ ਇੱਕ ਬਿਲਕੁਲ ਵੱਖਰਾ ਸੈਟਅਪ ਆ।
ਹਾਂ
ਮਤਲਬ ਮੈਂ ਬਹੁਤ ਇਮਾਨਦਾਰੀ ਨਾਲ ਕਹਾਂ, ਜਿੰਨਾ ਕੁ ਅਸੀਂ ਜਾਣਦੇ ਹਾਂ, ਇਹ ਕਲਚਰ ਕਾਂਗਰਸ ਨੂੰ ਬਹੁਤ ਵੱਖਰਾ ਕਲਚਰ ਹੈ।
ਹਾਂ, ਬਿਲਕੁਲ ਵੱਖਰਾ ਕਲਚਰ ਹੈ। ਔਰ ਨਾਲੇ ਬੀਜੇਪੀ ਦਾ ਪ੍ਰੈਜ਼ੈਂਸ ਨਹੀਂ ਸੀ ਜ਼ਿਆਦਾ।
ਹਾਂ ਹੂੰ ਹਾਂ
ਠੀਕ ਹੈ, ਇਹਨਾਂ ਦੇ ਸੰਗਠਨ ਦੇ ਬੰਦੇ ਸੀਗੇ, ਪਰ ਡੋਮੀਨੇਸ਼ਨ ਹੁੰਦੀ ਸੀ ਅਕਾਲੀ ਦਲ ਦੀ।
ਹਾਂ ਹੂੰ
ਸੋ ਸਾਰੇ ਇਹ ਨਾਲ ਹੀ ਲੱਗ ਕੇ ਕੰਮ ਕਰਦੇ ਸੀ ਅਕਾਲੀ ਦਲ ਨਾਲ, ਤਾਂ ਇਹਨਾਂ ਨੂੰ ਗਰੋ ਕਰਨ ਦਾ ਚਾਂਸ ਨਹੀਂ ਮਿਲਿਆ।
ਹਾਂ
ਹੁਣ ਪਹਿਲੀ ਵਾਰੀ ਕਮਲ ਦੇ ਫੁੱਲ ਦੇ ਉੱਤੇ, ਨਿਸ਼ਾਨ ਦੇ ਉੱਤੇ ਵੋਟਾਂ ਪੈਣਗੀਆਂ ਔਰ ਸੰਗਠਨ ਨੂੰ ਬਣਾ ਰਹੇ ਆ, ਬਿਲਕੁਲ ਨਵੇਂ ਸਿਰੇ ਤੋਂ ਸਮਝ ਲਓ ਕਿਸੇ ਕਿਸਮ ਦਾ ਕੰਮ ਸ਼ੁਰੂ ਹੋ ਰਿਹਾ।
ਹਾਂ ਹਾਂ। ਪਰ ਕਮਲ ਦਾ ਫੁੱਲ ਤਾਂ ਖੁਦ ਤੁਹਾਡੇ ਚਿਹਰਿਆਂ ਤੇ ਸਵਾਰ ਹੈ, ਉਹਨਾਂ ਨੂੰ ਤਾਂ ਤੁਹਾਡੇ ਚਿਹਰਿਆਂ ਤੋਂ ਵੱਧ ਉਮੀਦ ਹੈ ਜਿਹੜੇ ਉਹਨਾਂ ਦੇ ਕੈਂਡੀਡੇਟ।
ਨਹੀਂ, ਪਾਰਟੀ ਦਾ ਵੀ ਹੈਗਾ ਤੇ ਮੋਦੀ ਜੀ ਦਾ ਵੀ ਫੈਕਟਰ ਬਹੁਤ ਜ਼ਿਆਦਾ ਹੈਗਾ, ਪਰ ਜਿੰਨੀ ਦੇਰ ਇੱਕ ਪਾਰਟੀ ਦਾ ਸੰਗਠਨ ਨੀਚੇ ਤੱਕ ਨਹੀਂ ਜਾਂਦਾ, ਉਦੋਂ ਇੱਕ ਚਿਹਰੇ ਦੇ ਉੱਤੇ ਵੀ ਨਹੀਂ ਕੰਮ ਹੋ ਸਕਦਾ।
ਹਾਂ ਹਾਂ ਹਾਂ।
ਪਾਰਟੀ ਦੇ ਬਿਨਾਂ ਕਿਸੇ ਚਿਹਰੇ ਦਾ ਮੁਸ਼ਕਿਲ ਹੈ ਕੰਮ।
ਅਸੀਂ ਵਿਧਾਨ ਸਭਾ ਦੇ ਵਿੱਚ ਦੇਖਿਆ ਕਿ ਬਹੁਤ ਚੀਜ਼ਾਂ ਬਦਲ ਗਈਆਂ ਸੀਗੀਆਂ, ਹਨਾ। ਉਹ ਲੋਕ ਜਿਹੜੇ ਬਹੁਤ ਸਟਰੋਂਗ ਸੀਗੇ ਸੀਟਾਂ ਦੇ ਉੱਤੇ, ਜਿਨ੍ਹਾਂ ਤੋਂ ਬਿਨਾਂ ਸੀਟ ਸੋਚੀ ਵੀ ਨਹੀਂ ਜਾ ਸਕਦੀ ਸੀ, ਉਹਨਾਂ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ, ਚਾਹੇ ਤੁਹਾਡੀ ਸੀਟ ਹੋਵੇ ਜਾਂ ਲੰਬੀ ਦੀ ਹੋਵੇ, ਜਲਾਲਾਬਾਦ, Punjab 'ਚ ਬਹੁਤ ਸਾਰੀਆਂ ਸੀਟਾਂ ਸੀਗੀਆਂ। ਆਮ ਆਦਮੀ ਪਾਰਟੀ ਬਹੁਤ ਵੱਡੇ ਲੈਵਲ ਤੇ ਉੱਭਰੀ ਸੀ, ਜਿੰਨੀਆਂ ਸੀਟਾਂ ਉਹਨਾਂ ਨੂੰ ਆਈਆਂ ਸੀਗੀਆਂ, ਹਨਾ, ਹਾਂ ਨਹੀਂ ਆਈਆਂ ਜੀ, ਸਭ ਤੋਂ ਵੱਧ ਇਹਨਾਂ ਨੂੰ ਹੀ ਆਈਆਂ, ਮਤਲਬ ਮੈਂ ਵੀ ਜਿੰਨਾ ਕੁ ਜਾਣਦਾ।
ਕਿਸੇ ਨੂੰ ਵੀ ਨਹੀਂ ਕਦੀ ਆਈਆਂ ਮੇਰੇ ਖਿਆਲ 'ਚ, ਮੇਰੇ ਹੁੰਦੇ। ਹਾਂਜੀ,
ਤੇ ਪਰ ਉਹ ਜੇ ਇਸ ਵਾਰ ਜਿੰਨੀ ਉਹਨਾਂ ਦੀ ਜਿੱਤ ਸੀ, ਚੜ੍ਹਤ ਸੀਗੀ, ਉਹ ਦਿਸਦੀ ਹੈ ਕਿਤੇ ਜਾਂ ਕੋਈ ਉਹ 'ਚ ਫਰਕ ਆਇਆ ਲੱਗਦਾ ਤੁਹਾਨੂੰ?
ਨਹੀਂ, ਬਹੁਤ ਫਰਕ ਆਇਆ ਹੋਇਆ, ਬਹੁਤ ਫਰਕ।
ਕਾਰਨ ਮਤਲਬ ਤੁਸੀਂ ਤਾਂ ਵੱਧ ਰਹਿੰਦੇ ਹੋਵੋਗੇ।
ਕਾਰਨ ਕਿ ਇਹਨਾਂ ਨੇ ਆਪਣੇ ਵਾਅਦਿਆਂ ਦੇ ਉੱਤੇ ਪੂਰੇ ਨਹੀਂ ਆਏ, ਜ਼ਮੀਨ ਦੇ ਉੱਤੇ ਕੋਈ ਕੰਮ ਨਹੀਂ ਹੋਇਆ।
ਹਾਂ ਹਾਂ
ਲੇਡੀਜ਼ ਨੂੰ ਹਜ਼ਾਰ ਹਜ਼ਾਰ ਰੁਪਇਆ ਮਹਿਲਾ ਨੂੰ ਕਹਿ ਕੇ ਦਿੱਤਾ ਨਹੀਂ, ਜਿਹੜੇ ਮੇਨ ਕਾਰਨ ਸੀ ਕਿ 100% ਤਕਰੀਬਨ ਇਹਨਾਂ ਨੂੰ ਮਹਿਲਾ ਵੋਟ ਪੈ ਗਈ ਸੀ ਔਰ 50% ਤਾਂ ਵੋਟ ਉਹਨਾਂ ਦੀ ਹੈ।
ਹਾਂ ਹਾਂ ਹੂੰ ਹਾਂ
ਤੇ ਹੋਰ ਵੀ ਨਾ ਕੋਈ ਡਿਵੈਲਪਮੈਂਟ ਦੇ ਕੰਮ ਖਾਸ ਹੋਏ, ਕੁਝ ਨਹੀਂ ਹੋਇਆ। ਕਹਿਣ ਦੇ ਵਿੱਚ ਬਹੁਤ ਹੈ, ਮੇਰੇ ਖਿਆਲ 'ਚ ਮੀਡੀਆ 'ਚ ਜ਼ਿਆਦਾ ਇਹਨਾਂ ਦਾ, ਐਡਵਰਟਾਈਜ਼ਮੈਂਟ ਦੇ ਵਿੱਚ ਜ਼ਿਆਦਾ ਹੈ, ਪਰ ਜ਼ਮੀਨ ਤੇ ਹੈ ਨਹੀਂ।
ਹਾਂ ਹਾਂ। ਨਹੀਂ, ਇਸ ਗੱਲ ਦੇ ਤਾਂ ਅਸੀਂ ਖੁਦ ਗਵਾਹਾਂਗੇ, ਜਿਹੜਾ ਉਹ ਇੰਨਾ ਪੈਸਾ ਮੀਡੀਆ ਨੂੰ ਜਾਂਦਾ, ਬਸ ਉਹੀ ਮੀਡੀਆ ਇਹਨਾਂ ਦੀ ਵਾਹ ਵਾਹ ਵੱਧ ਦਿਖਾਉਂਦਾ ਗਾ, ਉਹ ਇੱਕ ਪੈਟਰਨ ਜਿਹਾ ਇਹਨਾਂ ਦਾ। ਅਸੀਂ ਤਾਂ ਸ਼ੁਕਰ ਬਚੇ ਆ ਇਹਨਾਂ ਤੋਂ ਕਿ ਇਹਨਾਂ ਗੱਲਾਂ ਦੇ ਉੱਤੇ ਤਾਂ ਇਹ ਸਾਡੇ ਲਈ ਤਾਂ ਅੱਛਾ।
ਹਾਂਜੀ ਹਾਂਜੀ
ਪਰ ਉਹ ਡਾਕਟਰ ਬਲਬੀਰ ਵੀ ਕੈਂਡੀਡੇਟ ਤਾਂ ਹੈਗੀ ਆ, ਹਨਾ। ਇੱਕ ਗਵਰਨਮੈਂਟ ਹੁੰਦੀ ਆ ਜਦੋਂ ਉਹਦੇ ਕੋਲ ਇੱਕ ਮਸ਼ੀਨਰੀ ਵੀ ਆ, ਆਹਾਂ,
ਹਾਂਜੀ ਹਾਂਜੀ, ਮਸ਼ੀਨਰੀ ਹੈਗੀ ਹੈ, ਬਹੁਤ ਐਡਵਾਂਟੇਜਸ ਨੇ,
ਫਿਰ ਉਹਦਾ ਕਿਵੇਂ ਸਾਹਮਣਾ ਕਰ ਰਹੇ ਹੋ?
ਤਾਂ ਕਰਨਾ ਹੀ ਪਊ। ਹੁਣ ਜਦ ਰਣ ਮੈਦਾਨ 'ਚ ਆ ਗਏ ਹੈ ਤਾਂ ਕਰਨਾ ਹੀ ਪਊ।
ਹਾਂ
ਬਾਕੀ ਫਿਰ ਅੰਤ ਦੇ ਵਿੱਚ ਜੋ ਡਿਸੀਜਨ ਵੋਟਰ ਲਊਗਾ, ਲੋਕ ਲੈਣਗੇ, ਉਹ ਸਭ ਨੂੰ ਮੰਨਣਾ ਪਊਗਾ।
ਹੂੰ ਹੂੰ ਹਾਂ ਹੂੰ।
ਪਰ ਮੇਰੇ ਖਿਆਲ 'ਚ ਹਰ ਇੱਕ ਪਾਰਟੀ ਨੇ ਆਪਣਾ ਪੂਰਾ ਜ਼ੋਰ ਲਾਣਾ ਹੈ।
ਇਸ ਇਲੈਕਸ਼ਨ ਦੇ ਵਿੱਚ।
ਹਾਂਜੀ ਹਾਂਜੀ,
ਹਾਂ ਹਾਂ, ਮੈਂ ਵੀ ਕਿਉਂਕਿ ਇਹ ਹਰ ਦੇ ਦਾਅਵੇ ਆ, ਭਗਵੰਤ ਮਾਨ ਸਾਹਿਬ ਦਾ ਵੀ ਦਾਅਵਾ ਨਾ 13-0 ਦਾ, ਤੇ
ਉਹ ਤਾਂ 0-13 ਹੋ ਜਾਣਗੇ।
ਚਲੋ ਕੇਰਾਂ ਤਾਂ ਉਹਨਾਂ ਨੂੰ ਲੱਗਦਾ ਨਾ, ਹਰ ਕੋਈ ਬੰਦਾ ਜਿਹੜਾ ਮੈਦਾਨ 'ਚ ਹੁੰਦਾ ਉਹਨੂੰ ਤਾਂ ਲੱਗਦਾ ਹੀ ਨਾ ਵੀ ਅਸੀਂ।
ਹਾਂ, ਇਹ ਤਾਂ ਗੱਲ ਠੀਕ ਹੈ, ਜਦ ਤੱਕ ਤੁਸੀਂ ਹਾਰੇ ਨਹੀਂ, ਤੁਸੀਂ ਜਿੱਤੇ ਹੋਏ ਹੋ,
ਹਾਂ, ਇਹ ਤਾਂ ਹੈ।
ਹੈ ਨਾ?
ਤੇ ਹੁਣ ਆਪਾਂ ਆਉਣੇ ਆ ਥੋੜਾ ਜਿਹਾ, ਜਿਵੇਂ ਤੁਹਾਡੇ ਨਾਲ ਵੀ ਹੋ ਰਿਹਾ, ਇੱਕ ਬੀਜੇਪੀ ਜਿਹੜੇ ਉਮੀਦਵਾਰ ਆ ਉਹਨਾਂ ਦਾ ਵਿਰੋਧ ਹੋ ਰਿਹਾ ਹੈਨਾ, ਕੁਝ ਕਿਸਾਨ ਸੰਗਠਨਾਂ ਵੱਲੋਂ ਹੋ ਰਿਹਾ ਹੈ, ਕੁਝ ਹੋਰ ਵੀ ਅਲੱਗ-ਅਲੱਗ ਸੰਗਠਨਾਂ ਦੇ ਵੱਲੋਂ ਇਹ ਵਿਰੋਧ ਹੋ ਰਿਹਾ, ਤੁਹਾਡੇ ਨਾਲ ਵੀ ਹੋਇਆ, ਇੱਕ ਕਿਸਾਨ ਦੀ ਮੌਤ ਵੀ ਹੋਈ ਹੈ। ਹੁਣ ਮੈਂ ਇਸ ਗੱਲ ਤੋਂ ਹੈਰਾਨ ਆ ਵੀ ਤੁਹਾਡਾ ਪਰਿਵਾਰ ਉਹ ਚੀਜ਼ ਨੂੰ ਕਿਵੇਂ ਹੁਣ ਫੇਸ ਕਰੂਗਾ, ਕਿਉਂਕਿ ਹੁਣ ਤੱਕ ਤੁਸੀਂ ਪ੍ਰੋ ਕਿਸਾਨ ਸੀਗੇ ਹਨਾ, ਮੈਂ ਐ ਨਹੀਂ ਕਹਿ ਰਿਹਾ ਵੀ ਹੁਣ ਨਹੀਂ ਹੈਗੇ, ਪਰ ਜਿਹੜਾ ਟੈਗ ਸੀਗਾ ਜਿਹੜੇ ਨੂੰ ਤੁਸੀਂ ਕੈਰੀ ਕੀਤਾ ਕਿਸਾਨ ਅੰਦੋਲਨ ਦੇ ਵਿੱਚ ਵੀ captain amarinder singh ਨੇ, ਪਰ ਹੁਣ ਬੀਜੇਪੀ 'ਚ ਜਾਣਾ, ਉੱਥੇ ਵਿਰੋਧ ਤੇ ਕਿਸਾਨ ਦੀ ਮੌਤ, ਚੀਜ਼ਾਂ ਔਖੀਆਂ ਨਹੀਂ ਹੋ ਗਈਆਂ ਹੁਣ?
ਦੇਖੋ, ਚੀਜ਼ਾਂ ਔਖੀਆਂ ਹੋਈਆਂ, ਪਰ ਕਿਸਾਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਸਾਡਾ ਪਰਿਵਾਰ ਹਰ ਵਕਤ ਕਿਸਾਨਾਂ ਨਾਲ ਰਿਹਾ, ਸਾਡੇ punjab ਦੇ ਉਹ ਹਿੱਸੇ ਨੇ, ਸਾਡੇ ਪਰਿਵਾਰਕ ਮੈਂਬਰ ਵੀ ਕਿਸਾਨ ਹੈਗੇ ਨੇ।
ਹੂੰ
ਔਰ captain amarinder singh ਜੀ ਨੇ ਹਰ ਵਕਤ ਜੋ ਸਟੈਂਡ ਲਿੱਤਾ,
ਹੂੰ ਹੂੰ
ਚਾਹੇ ਪਾਣੀਆਂ ਦਾ ਹੋਏ, ਚਾਹੇ ਕਿਸਾਨਾਂ ਦਾ ਜਿਹੜਾ ਅੰਦੋਲਨ ਪੀਸਫੁਲ ਔਰ ਜਿਹੜੀ ਉਹਨਾਂ ਨੂੰ ਮਦਦ ਦੀ ਲੋੜ ਸੀ ਉਹ ਹੋਇਆ।
ਹੂੰ ਹੂੰ ਹਾਂ
ਤੇ ਇੰਨਾ ਮੈਂ ਕਹਿਣਾ ਚਾਹੁੰਦੀ ਹਾਂ ਕਿ ਨਾ ਕੈਪਟਨ ਸਾਹਿਬ ਨਾ ਮੈਂ, ਅਸੀਂ ਇਹੋ ਜਿਹੇ ਨਹੀਂ ਹੈ ਵਿਅਕਤੀ, ਟਰੈਕ ਰਿਕਾਰਡ ਦੇਖ ਲਓ, ਕਿ ਅਸੀਂ ਆਪਣਾ ਸਟੈਂਡ ਬਦਲੀਏ।
ਹੂੰ
ਠੀਕ ਹੈ, ਪਾਰਟੀ ਦੂਜੀ ਹੈ, ਉਦੋਂ ਕਾਂਗਰਸ ਪਾਰਟੀ ਵੀ ਗਵਰਨਮੈਂਟ 'ਚ ਸੀ, ਉਦੋਂ ਮੈਂ ਕਿਸਾਨਾਂ ਨੂੰ ਲੈ ਕੇ ਵੀ ਗਈ ਥੀ ਕਿ ਉਹ ਪੁੱਛਦੇ ਸੀ ਸਵਾਮੀਨਾਥਨ ਕਮਿਸ਼ਨ ਬਣਾਉਣਾ ਇਹ ਹੈ, ਪ੍ਰਧਾਨ ਮੰਤਰੀ ਤੱਕ ਲੈ ਕੇ ਗਈ ਸੀ।
ਹਾਂ, ਬਿਲਕੁਲ। ਹੂੰ ਹਾਂ ਹਾਂ
ਸਾਡਾ ਕੰਮ ਹੈਗਾ ਕਿ ਜਿਹੜੀ ਗਵਰਨਮੈਂਟ ਹੈਗੀ ਅਸੀਂ ਆਪਣਾ ਪੱਖ, ਕਿਸਾਨਾਂ ਦਾ ਪੱਖ ਰੱਖੀਏ, ਇਹ ਦੱਸਣ ਸਾਨੂੰ ਐਗਜ਼ੈਕਟਲੀ ਕੀ ਹੈ, ਤਾਂ ਫਿਰ ਦੇਖਣ ਕਿ ਅਸੀਂ ਇਹਨਾਂ ਦਾ ਪੱਖ ਅੱਗੇ ਲੈ ਕੇ ਜਾਈਏ ਕਿ ਨਾ।
ਹਾਂ ਹਾਂ
ਹੁਣ ਫੈਸਲਾ ਸਾਡੇ ਹੱਥ 'ਚ ਨਹੀਂ ਹੈ, ਪਰ ਅਸੀਂ ਇਹਨਾਂ ਦਾ ਅੱਗੇ ਪਹੁੰਚਾ ਤਾਂ ਸਕਦੇ ਹਾਂ ਔਰ ਪਹੁੰਚਾਵਾਂਗੇ।
ਹੂੰ ਹੂੰ ਪਰ ਉਹੀ ਹੈ ਕਿ ਕਿਸਾਨ ਅੰਦੋਲਨ ਦੇ ਵਿੱਚ ਤੁਹਾਡੀ ਵੱਲੋਂ ਹੀ ਪ੍ਰਚਾਰ ਕੀਤਾ ਗਿਆ ਹਨਾ ਉਸ ਵੇਲੇ ਕਿ punjab ਦੇ ਵਿੱਚ ਇੱਕ ਵੀ FIR ਨਹੀਂ ਹੁੰਦੀ ਹਨਾ, ਉਹ ਹਾਂ
ਹਾਂ, ਬਿਲਕੁਲ ਨਹੀਂ ਹੋਈ ਸੀ, ਕੋਈ FIR ਨਹੀਂ ਹੋਈ ਥੀ, ਕੋਈ ਡੰਡਾ ਸੋਟੀ ਨਹੀਂ ਚੱਲੀ ਥੀ, ਕੋਈ ਇਹੋ ਜਿਹਾ ਕੋਈ ਕੰਮ ਨਹੀਂ ਹੋਇਆ ਸੀ।
ਹਾਂ ਹਾਂ ਹਾਂ
ਕਈ ਮਹੀਨੇ ਬੈਠੇ ਰਹੇ, ਪਰ ਇਹੋ ਜਿਹਾ ਮਾਹੌਲ ਜਿਹੋ ਜਿਹਾ ਅੱਜ ਹੋ ਰਿਹਾ, ਉਹ ਇਹੋ ਜਿਹਾ ਮਾਹੌਲ ਕਦੀ ਨਹੀਂ ਹੋਇਆ ਸੀ।
ਹਾਂ ਨਹੀਂ, ਮੈਂ ਤਾਂ ਉਹ ਮੇਰੀ ਗੱਲ ਪੂਰੀ ਹਜੇ ਹੋਈ ਇਸੇ ਲਈ ਨਹੀਂ ਹੋਈ ਸੀ ਵੀ ਉਦੋਂ ਇਹ ਇੰਨੇ ਕੰਮ ਕਰਕੇ ਜਦੋਂ ਸਮਾਂ ਪੈ ਕੇ ਉਹ ਚੀਜ਼ ਲੋਕਾਂ 'ਚ ਜਾਣੀ ਸੀ ਉਸ ਸਮੇਂ, ਕਿਉਂਕਿ ਤੁਹਾਡੀ ਪਾਰਟੀ ਬਦਲ ਜਾਂਦੀ ਆ ਤਾਂ ਲੋਕਾਂ 'ਚ ਸ਼ਾਇਦ ਉਹ ਚੀਜ਼ ਲਈ ਹੋਰ ਕਨਫਿਊਜ਼ਨ ਪੈਦਾ ਹੋਇਆ। ਉਹ ਚੀਜ਼ ਜਦੋਂ ਤੁਸੀਂ ਕੁਝ ਵੀ ਬੂਟਾ ਲਾਇਆ, ਉਹਨੂੰ ਜਦੋਂ ਵੱਢਣ ਦਾ ਵਕਤ ਤਾਂ ਤੁਸੀਂ ਦੂਸਰੀ ਸਾਈਡ ਸੀ।
ਹਾਂ, ਦੇਖੋ, ਜੋ ਡਿਸੀਜਨ ਕੈਪਟਨ ਸਾਹਿਬ ਨੇ ਲਿੱਤੇ ਔਰ ਸਾਡੇ ਪਰਿਵਾਰ ਨੇ ਲਿੱਤੇ, ਉਹ ਹਰ ਵਕਤ ਪੰਜਾਬੀਆਂ ਨੂੰ ਦੇ ਹਿੱਤ ਦੇ ਵਿੱਚ ਜੋ ਗੱਲ ਹੈਗੀ ਆ ਉਹਨੂੰ ਮੂਹਰੇ ਰੱਖ ਕੇ ਲਿੱਤੇ ਨੇ।
ਹਾਂ ਹਾਂ ਹਾਂ
ਬਲੂ ਸਟਾਰ ਹੋਇਆ, ਕਾਂਗਰਸ ਪਾਰਟੀ 'ਚ ਸੀ, ਅਸਤੀਫਾ ਦੇ ਦਿੱਤਾ।
ਜੀ।
ਜਦ ਬਰਨਾਲਾ ਗਵਰਨਮੈਂਟ 'ਚ ਐਗਰੀਕਲਚਰ ਮਿਨਿਸਟਰ ਥੀ, ਬਲੈਕ ਥੰਡਰ ਹੋਇਆ, ਅਸਤੀਫਾ ਦੇ ਦਿੱਤਾ। ਆਪਣਾ ਬਿਲਕੁਲ ਨਹੀਂ ਸੋਚਿਆ, ਜਦ ਪਾਣੀਆਂ ਦਾ ਮਸਲਾ ਸੀ, ਐਕਟ ਪਾਸ ਕਰਤਾ। ਤਾਂ ਇਹ ਗੱਲਾਂ ਜਿੱਥੇ ਵੀ ਹੈ, punjab ਦਾ ਪਹਿਲੇ ਸੋਚ ਕੇ ਅਸੀਂ ਕੰਮ ਕਰਦੇ ਹਾਂ। ਹੁਣ ਸਾਡੀ ਕੋਸ਼ਿਸ਼ ਹੈ ਔਰ ਸਾਡੀ ਸੋਚ ਹੈ, ਕਿਉਂਕਿ ਮੋਦੀ ਜੀ ਜੋ ਕਹਿੰਦੇ ਨੇ ਕਰਕੇ ਹਟਦੇ ਨੇ, ਔਰ ਇਹਨਾਂ ਨੂੰ ਕੋਈ ਸਹੀ ਸਾਡੀ ਆਵਾਜ਼ ਪਹੁੰਚਣੀ ਚਾਹੀਦੀ ਹੈ। ਔਰ ਮੇਰੇ ਖਿਆਲ 'ਚ ਅਸੀਂ punjab ਦਾ ਜਿਹੜਾ ਆਰਥਿਕ ਸਥਿਤੀ ਹੈ, ਜਿਹਦੇ ਨਾਲ ਸਾਰੇ ਇੱਕ ਪ੍ਰੋਬਲਮ ਨਹੀਂ, ਬਹੁਤ ਪ੍ਰੋਬਲਮਸ ਨੇ ਜਿਹੜੀਆਂ ਸੈਂਟਰ ਦੇ ਨਾਲ ਰਿਲੇਟਡ ਨੇ ਔਰ ਸੈਂਟਰ ਦੇ ਨਾਲ ਇਹੀ ਸੋਲਵ ਹੋਣਗੀਆਂ, ਔਰ punjab ਦੇ ਕੰਮਾਂ ਦੇ ਲਈ ਅਸੀਂ ਆਏ ਹਾਂ ਇਸ ਪਾਰਟੀ 'ਚ।
ਹੂੰ ਹੂੰ ਪਰ ਸੈਂਟਰ 'ਚ ਤਾਂ ਤਾਂ ਹੱਲ ਹੋਣਗੀਆਂ ਜੇ ਸਰਕਾਰ ਆਊਗੀ। ਸਰਕਾਰ ਲੱਗਦਾ ਤੁਹਾਨੂੰ ਇਸ ਵਾਰ ਰਿਪੀਟ ਕਰ ਜਾਣੀ ਹੈ?
ਮੈਨੂੰ ਤਾਂ ਲੱਗਦਾ ਆਊਗੀ, ਜ਼ਰੂਰ ਆਊਗੀ।
ਹਾਂਜੀ, ਓਕੇ। ਕਿਉਂਕਿ ਕੀ ਫੇਵਰ 'ਚ ਜ਼ਿਆਦਾ ਨੈਸ਼ਨਲ ਲੈਵਲ ਤੇ ਰਹਿ ਰਿਹਾ ਇਸ ਸਮੇਂ ਤੁਹਾਨੂੰ ਲੱਗਦਾ?
ਦੇਖੋ, ਨੈਸ਼ਨਲ ਲੈਵਲ ਤੇ ਮੋਦੀ ਜੀ ਦੀ ਛਵੀ ਬਹੁਤ ਵਧੀਆ ਹੈ, ਸਟੇਟਾਂ ਦੇ ਵਿੱਚ ਬਹੁਤ ਅੱਛੇ ਕੰਮ ਹੋਏ ਨੇ, ਤਾਂ ਮੇਰੀ ਆਪਣੀ ਅਸੈਸਮੈਂਟ ਹੈ ਕਿ ਜ਼ਰੂਰ ਆਉਣਗੇ।
ਹਾਂਜੀ ਜੀ। ਹੁਣ punjab ਦੇ ਵਿੱਚ ਇੱਕ ਇੱਥੇ ਹੈ ਕਿ ਕਿਉਂਕਿ 10 ਸਾਲ ਦੇ ਨੇੜੇ captain amarinder singh ਮੁੱਖ ਮੰਤਰੀ ਰਹਿੰਦੇ ਆ, ਬਾਕੀ ਵੀ ਲੋਕ ਰਹਿੰਦੇ ਆ, ਪਰ ਇੱਕ ਪ੍ਰਚਾਰ ਹੈ ਕਿ 70 ਸਾਲਾਂ 'ਚ ਜੋ ਨਹੀਂ ਹੋ ਸਕਿਆ ਉਹ ਅਸੀਂ ਕੀਤਾ, ਹਿਸਟਰੀ ਕ੍ਰੀਏਟ ਕੀਤੀ ਆ, ਇਤਿਹਾਸ ਸਿਰਜਿਆ ਗਿਆ। ਇਹ ਆਪ ਤੁਸੀਂ ਫਲੈਕਸਾਂ ਹੀ ਇਹ ਤਾਂ ਥਾਂ ਥਾਂ ਤੇ 70 ਸਾਲ ਦੀਆਂ ਹੀ ਲੱਗੀਆਂ ਹੋਈਆਂ ਹਨਾ।
ਕੌਣ ਕਹਿੰਦਾ? ਆਪ ਪਾਰਟੀ। ਹਾਂ, 70 ਸਾਲ ਦੀਆਂ ਲੱਗੀਆਂ ਹੋਈਆਂ। ਹਾਂ,
ਉਹਨਾਂ ਦੀ ਤਾਂ ਹਰ ਗੱਲ ਹੀ ਸ਼ੁਰੂ ਹੀ ਇੱਥੋਂ ਹੁੰਦੀ ਹੈ ਨਾ ਕਿ ਬਦਲਾਅ 70 ਸਾਲਾਂ 'ਚ ਜੋ ਨਹੀਂ ਹੋਇਆ ਉਹ ਅਸੀਂ ਕਰਤਾ। ਤੇ ਉਹਨਾਂ ਦਾ ਵੀ ਤਾਂ ਇਹੀ ਕਹਿਣਾ ਨਾ ਕਿ ਕਲੇਮ ਕਰਿਆ ਕਿ ਅਸੀਂ ਜੋ punjab ਲਈ ਕਰਿਆ ਹਨਾ, ਚਾਹੇ ਉਹ ਬਿਜਲੀ ਦੀ ਗੱਲ ਬਹੁਤ ਕਰਦੇ ਆ ਹਨਾ, ਬਿਜਲੀ ਵੀ ਤਾਂ ਇੱਕ ਫੈਕਟਰ ਬਣ ਸਕਦਾ ਜੇ ਉਹਨਾਂ ਦੇ ਆਪਾਂ ਅਕੋਰਡਿੰਗ ਚੱਲ ਗਏ ਤਾਂ। ਤੁਹਾਡੇ ਮੁੱਦੇ ਕੀ ਰਹਿਣ ਵਾਲੇ ਆ ਪਟਿਆਲੇ ਨੂੰ ਲੈ ਕੇ ਖਾਸ ਤੌਰ ਤੇ, ਜਿਹੜੇ ਤੁਹਾਨੂੰ ਲੱਗਦਾ ਵੀ ਨਹੀਂ ਪਟਿਆਲੇ ਦੇ ਵਿੱਚ ਆਹ ਮੁੱਦੇ ਜ਼ਿਆਦਾ ਅਹਿਮੀਅਤ ਰੱਖਣਗੇ?
ਦੇਖੋ, ਪਟਿਆਲੇ ਦੇ ਵਿੱਚ ਜਿਹੜੇ ਮੁੱਦੇ ਹੈਗੇ ਨੇ, ਉਹ ਸਭ ਤੋਂ ਪਹਿਲੇ ਇੱਕ ਪੀਣ ਵਾਲੇ ਪਾਣੀ ਦਾ ਮੁੱਦਾ ਸੀ, ਉਹ ਕੈਪਟਨ ਸਾਹਿਬ ਨੇ ਸ਼ੁਰੂ ਕੀਤਾ, ਉਹਦੇ ਪੈਸੇ ਆਏ, ਉਹ ਅੱਜ ਤੱਕ ਮੁਕੰਮਲ ਨਹੀਂ ਹੋਇਆ।
ਹੂੰ ਹੂੰ ਹਾਂ,
ਉਹ ਕਦ ਮੁਕੰਮਲ ਹੋਊਗਾ?
ਓਕੇ,
ਕੈਪਟਨ ਸਾਹਿਬ ਨੇ ਜਿੱਥੇ ਇੱਕ ਚੀਜ਼ ਜਿਹੜੀ ਸੀ, ਇੱਕ ਬੋਰੀ ਨਹੀਂ ਰਹੀ, ਕਿਸੇ ਕਿਸਾਨ ਨੂੰ ਕਦੀ ਰਾਤ ਨਹੀਂ ਰਹਿਣਾ ਪਿਆ, ਜੋ ਉਹਨਾਂ ਦੀ ਫਸਲ ਦਾ ਸੀ, ਪੈਸਾ ਵੀ ਗਿਆ।
ਹਾਂ ਹਾਂ, ਹੂੰ
ਇਹ ਜੋ ਇਹ ਕਲੇਮ ਕਰਦੇ ਨੇ ਕਿ ਅਸੀਂ ਠੀਕ ਹੈ, ਇਹਨਾਂ ਨੇ ਬਿਜਲੀ ਦਿੱਤੀ, 200 ਯੂਨਿਟ ਤਾਂ ਅਸੀਂ ਵੀ ਦੇ ਰਹੇ ਸੀ, 200 ਯੂਨਿਟ ਸਾਰੇ ਦੇ ਰਹੇ ਸੀ, ਪਰ ਇਹਨਾਂ ਗੱਲਾਂ ਦੇ ਨਾਲ ਇਹਨਾਂ ਨੂੰ ਪੁੱਛੋ ਵੀ 70 ਸਾਲਾਂ ਦੇ ਵਿੱਚ ਜੇ ਕੁਝ ਨਹੀਂ ਹੋਇਆ ਤਾਂ ਇੱਥੇ ਤੱਕ ਇਹਨਾਂ ਨੂੰ ਤਾਂ ਪੱਕੀ ਪਕਾਈ ਫਸਲ ਮਿਲ ਗਈ।
ਹੂੰ ਹੂੰ ਹੂੰ
ਤਰੱਕੀ ਹੋਈ, ਗ੍ਰੀਨ ਰੈਵੋਲਿਊਸ਼ਨ ਆਇਆ, ਘਰ ਘਰ ਗੱਡੀਆਂ ਪਹੁੰਚੀਆਂ। ਇਹ ਕਹਿੰਦੇ ਸੀ ਕਿ ਅਸੀਂ ਚੁਟਕੀ ਦੇ ਵਿੱਚ 25 MSP ਦੇ ਦਾਂਗੇ।
MSP 25 ਫਸਲਾਂ ਦੇ।
ਉਹ ਪੁੱਛੋ ਵੀ ਕਿੱਥੇ ਗਏ, ਵਾਅਦੇ ਕਿੱਥੇ ਗਏ? ਬਦਲਾਅ ਤਾਂ ਲੈ ਆਏ, ਲੋਕ ਤਾਂ ਪਛਤਾ ਰਹੇ ਨੇ ਕਿ ਇਹ ਬਦਲਾਅ ਲੈ ਕੇ ਆਏ ਆ। ਤੁਸੀਂ ਲੋਕਾਂ ਨੂੰ ਪੁੱਛੋ, ਆਮ ਬੰਦੇ ਨੂੰ ਜਾ ਕੇ ਪੁੱਛੋ। ਜੇ ਇੰਨੇ ਖੁਸ਼ ਹੁੰਦੇ ਤਾਂ ਇਹ ਗੱਲ ਨਹੀਂ। ਇਹਨਾਂ ਨੇ ਤਾਂ ਆਪਣੇ ਹੀ, ਇਹਨਾਂ ਦਾ ਇੱਕ ਸਿਸਟਮ ਹੈਗਾ ਕਿ ਆਪਣਾ ਹੀ ਕਹੀ ਜਾਓ, 100 ਵਾਰੀ ਇੱਕ ਝੂਠ ਬੋਲੋ ਤਾਂ ਸੱਚ ਬਣ ਜਾਂਦਾ ਹੈ। ਸੋ ਠੀਕ ਹੈ, ਹਰ ਇੱਕ ਗਵਰਨਮੈਂਟ ਕੁਛ ਨਾ ਕੁਛ ਕਰਦੀ ਹੈ, ਪਰ ਇਹ ਗੱਲ ਕਹਿਣਾ ਕਿ 70 ਸਾਲਾਂ 'ਚ ਕੁਛ ਨਹੀਂ ਹੋਇਆ ਔਰ ਅਸੀਂ ਹੁਣ ਕਰਤਾ, ਇਹ ਗਲਤ ਗੱਲ ਹੈ।
ਪਰ ਬੀਜੇਪੀ ਦੇ ਵੀ ਬਹੁਤ ਲੀਡਰ ਸੈਂਟਰ 'ਚ ਇਹੀ ਕਲੇਮ ਕਰਦੇ ਆ ਕਿ 70 ਸਾਲਾਂ 'ਚ ਕੁਝ ਨਹੀਂ ਹੋਇਆ ਸੀ, ਅਸੀਂ ਬਹੁਤ ਕਰਤਾ।
ਨਹੀਂ, ਦੇਖੋ, 70 ਸਾਲਾਂ 'ਚ ਹੋਇਆ ਹੈ, ਪਰ ਬੀਜੇਪੀ ਨੇ ਵੀ ਬਹੁਤ ਕੀਤਾ ਹੈ। ਜਿਹੜੀ ਤਰੱਕੀ ਉਹ ਲੈ ਕੇ ਆਏ ਨੇ, ਚਾਹੇ ਤੁਸੀਂ ਸੜਕਾਂ ਦੇਖ ਲਓ, ਸਭ ਤੋਂ ਪਹਿਲੇ ਕਿਸੇ ਦੀ ਆਰਥਿਕ ਸਥਿਤੀ ਠੀਕ ਹੋਣ ਲਈ ਸੜਕਾਂ ਅੱਛੀਆਂ ਹੋਣੀਆਂ ਚਾਹੀਦੀਆਂ ਕਿ ਬਿਜ਼ਨਸ ਚੱਲੇ। ਸੜਕਾਂ ਲੈ ਕੇ ਆਏ, ਇਨਫਰਾਸਟ੍ਰਕਚਰ ਬਣਾਇਆ, ਲੋਕਾਂ ਨੂੰ ਜਿਹੜਾ ਆਯੁਸ਼ਮਾਨ ਕਾਰਡ ਆਇਆ, ਬਹੁਤ ਵੱਡੀ ਗੱਲ ਹੈ ਕਿ 5 ਲੱਖ ਹਰ ਸਾਲ ਇੱਕ ਵਿਅਕਤੀ ਆਪਣੇ ਸਿਹਤ ਦੇ ਲਈ ਇਸਤੇਮਾਲ ਕਰ ਸਕਦਾ ਹੈ। ਔਰ ਜੋ ਵੀ ਬਹੁਤ ਜ਼ਿਆਦਾ ਫੰਡ ਕਈ ਚੀਜ਼ਾਂ 'ਚ ਦਿੱਤੇ, ਤੁਸੀਂ ਕੱਚੇ ਘਰਾਂ ਦਾ ਲੈ ਲਓ, ਕੁਝ ਵੀ ਲੈ ਲਓ, ਇਹ ਸਾਰਾ ਜਿਹੜਾ ਹਰ ਇੱਕ ਸੂਬੇ 'ਚ ਹੋ ਰਿਹਾ ਹੈ, ਇਹ ਸੈਂਟਰ ਦੇ ਪੈਸਿਆਂ ਨਾਲ ਹੋ ਰਿਹਾ ਹੈ।
ਪਰ ਫਿਰ punjab ਸਰਕਾਰ ਬਾਰ-ਬਾਰ ਕਿਉਂ ਕਹਿੰਦੀ ਹੈ ਕਿ ਵਿਤਕਰਾ ਕੀਤਾ ਜਾਂਦਾ ਸਾਡੇ ਨਾਲ ਪੈਸੇ ਨੂੰ ਲੈ ਕੇ? ਇਹ ਵਿਤਕਰਾ ਹੁੰਦਾ ਵੀ ਹੈ? ਕਿਉਂਕਿ ਅਸੀਂ ਤਾਂ ਕਦੇ ਉੱਥੋਂ ਤੱਕ ਗਏ ਨਹੀਂ ਇਹ
ਦੇਖੋ, ਜੋ ਬਣਦਾ ਹੱਕ ਹੈ ਉਹ ਕੋਈ ਸਰਕਾਰ ਵੀ ਜੇ ਉੱਪਰ ਹੋਏ, ਜਿਹੜੀ ਮਰਜ਼ੀ ਆ ਜਾਏ, ਉਹ ਜਿਹੜਾ ਬਣਦਾ ਹੱਕ ਹੁੰਦਾ ਹੈ, ਉਹ ਜ਼ਰੂਰ ਸੂਬੇ ਦੀ ਸਰਕਾਰ ਨੂੰ ਮਿਲਦਾ ਹੈ।
ਠੀਕ ਹੈ ਜੀ।
ਪਰ ਜੇ ਇਹ ਕਹਿਣ ਕਿ ਵਿਤਕਰਾ ਹੋ ਰਿਹਾ ਕਿ ਉਹ ਵੈਲਨੈਸ ਕਲੀਨਿਕ ਦਾ ਪੈਸਾ ਕੱਟਤਾ, ਉਹ ਕਈ ਵਾਰੀ ਸਮਝਾਇਆ ਹੈ ਵੀ ਇੱਕ ਹੈੱਡ ਦੇ ਅੰਦਰ ਜਦ ਬਜਟ 'ਚ ਪਾਸ ਹੁੰਦਾ ਹੈ ਕਿ ਖਾਲੀ ਉਸ ਕੰਮ ਦੇ ਲਈ ਇਹ ਪੈਸਾ ਹੋ ਸਕਦਾ ਹੈ, ਤੁਸੀਂ ਉਹਨੂੰ ਚੱਕ ਕੇ ਦੂਜੇ ਪਾਸੇ ਲਾ ਲਓ ਆਪ ਆਮ ਆਦਮੀ ਕਲੀਨਿਕ ਜਦ ਚੱਲ ਰਹੀਆਂ ਵੈਲਨੈਸ ਕਲੀਨਿਕਸ, ਉਹ ਬਜਟ ਤੇ ਉਹ ਪੈਸਾ ਉਸ ਲਈ, ਉਸ ਸਕੀਮ ਲਈ ਆ ਰਿਹਾ। ਤੁਸੀਂ ਸਕੀਮ ਆਪਣੀ ਹੋਰ ਚਲਾ ਲਈ, ਤੁਸੀਂ punjab ਸਰਕਾਰ ਤੋਂ ਚਲਾਓ, ਉਹ ਪੈਸਾ ਉਸ ਸਕੀਮ 'ਚ ਤਾਂ ਨਹੀਂ ਲੱਗ ਸਕਦਾ। ਇਹ ਤਾਂ ਉਸੂਲ ਹੈਗਾ ਇੱਕ, ਜਿਸ ਸਕੀਮ ਦੇ ਲਈ ਪੈਸਾ ਆ ਰਿਹਾ ਉਸ ਸਕੀਮ ਦੇ ਲਈ ਪੈਸਾ ਚੱਲਣਾ ਚਾਹੀਦਾ।
ਪਰ ਉਹ ਇਤਿਹਾਸਕ ਬਹੁਤ, ਕਿਉਂਕਿ ਤੁਹਾਡੇ ਵੀ ਬਣੇ ਹੋਣੇ ਆ ਮੁਹੱਲਾ ਕਲੀਨਿਕਾਂ ਦੀ ਸਥਿਤੀ ਕੀ ਆ? ਆਇਆ ਚੇਂਜ ਕੁਛ?
ਹਾਂ, ਮਿਲੇ ਮਿਲੇ ਹੋਏ। ਮੈਂ ਤਾਂ ਖਾਸ ਦੇਖਿਆ ਨਹੀਂ, ਨਾ ਮੈਨੂੰ ਕਿਸੇ ਨੇ ਖਾਸ ਕਿਹਾ ਕਿ ਬਹੁਤ ਵਧੀਆ ਚੱਲ ਰਿਹਾ। ਸਾਰੇ ਰੋਂਦੇ ਨੇ। ਮੈਂ ਇੱਕ ਮਲਟੀ ਸਪੈਸ਼ਲਿਟੀ ਦਾ ਹਸਪੀਟਲ ਲੈ ਕੇ ਆਈ 150 ਕਰੋੜ ਦਾ, ਰਜਿੰਦਰਾ ਹਸਪੀਟਲ 'ਚ ਸੈਂਟਰ ਤੋਂ। ਬਹੁਤ ਬਿਊਟੀਫੁਲ ਵਧੀਆ ਹਸਪੀਟਲ, ਸਾਰੀਆਂ ਮਸ਼ੀਨਾਂ।
ਉੱਥੇ ਅਨਫੋਰਚੂਨਟਲੀ ਕੋਵਿਡ ਦਾ ਟਾਈਮ ਆ ਗਿਆ ਔਰ ਹੋਰ ਆ ਗਿਆ, ਉੱਥੇ ਮਲਟੀ ਸਪੈਸ਼ਲਿਟੀ ਦੇ ਡਾਕਟਰ ਨਹੀਂ ਆ ਸਕੇ, ਸਕੀਮਾਂ ਉਹਨਾਂ ਦੀਆਂ ਤਨਖਾਹਾਂ ਬਹੁਤ ਜ਼ਿਆਦਾ ਹੈ।
ਹਾਂ
ਤਾਂ ਇਹ ਜਦ ਵੈਲਨੈਸ ਕਲੀਨਿਕ ਚੱਲ ਰਹੇ ਹੈ, ਜੇ ਤੁਹਾਡੇ ਕੋਲ ਇੰਨਾ ਪੈਸਾ ਹੈ ਕਿ ਤੁਸੀਂ ਆਮ ਆਦਮੀ ਚਲਾਉਣਾ ਹੈ ਜਾਂ ਇੰਨਾ ਪੈਸਾ ਤੁਸੀਂ ਮੀਡੀਆ ਦੇ ਲਈ ਰੱਖਿਆ ਹੋਇਆ ਹੈ, ਉਹ ਕੁਝ ਪੈਸਾ ਡਾਇਵਰਟ ਕਰਕੇ ਇੱਕ ਹਸਪਤਾਲ ਦੇ ਵਿੱਚ ਤੁਸੀਂ 10 ਵਧੀਆ ਡਾਕਟਰ ਰੱਖ ਲਓ, ਉਹਨਾਂ ਦੀਆਂ ਤਨਖਾਹਾਂ ਦੇ ਦਿਓ ਉਸ ਬਜਟ ਦੇ ਵਿੱਚੋਂ, ਤਾਂ ਕਿੰਨਾ ਫਾਇਦਾ ਹੁੰਦਾ ਕਿ ਲੋਕਾਂ ਨੂੰ ਪ੍ਰਾਈਵੇਟ ਹਸਪੀਟਲਸ 'ਚ ਨਹੀਂ ਜਾਣਾ ਪੈਂਦਾ।
ਹਾਂ ਹਾਂ ਹੂੰ ਹੂੰ ਪਰ ਜੇ ਬਣ ਵੀ ਜਾਂਦਾ, ਮੈਂ ਇੱਕ ਗੱਲ ਵੀ
ਹਾਂ, ਜੋ ਬਣੀ ਬਣਾਈ ਚੀਜ਼ ਹੈ ਉਹਨੂੰ ਨਹੀਂ ਇਹ ਸਾਂਭ ਸਕੇ।
ਨਹੀਂ, ਉਹਨਾਂ ਨੇ ਬਣੀ ਬਣਾਈ ਇੱਕ ਕਲੇਮ ਕਰ ਤਾਂ ਲਈ ਤੁਹਾਡੇ ਬੱਸ ਸਟੈਂਡ ਨੂੰ, ਉਹ ਕਹਿੰਦੇ ਅਸੀਂ ਬਣਾਇਆ।
ਚਲੋ ਹੁਣ ਜੋ ਮਰਜ਼ੀ ਕਲੇਮ ਕੀਤਾ, ਜਿਹੜਾ ਸ਼ੁਰੂਆਤ ਹੋਇਆ, ਜਿਹੜਾ ਕੰਪਲੀਸ਼ਨ ਹੁੰਦੀ ਹੈ, ਕਿਸੇ ਹੋਰ ਦੀ ਸਰਕਾਰ ਆ ਜਾਏ, ਉਹ ਨੈਚੁਰਲੀ ਚੀਫ ਮਿਨਿਸਟਰ ਕਰਦਾ, ਜੋ ਵੀ ਕਰਦਾ।
ਹਾਂ ਹੂੰ
ਪਰ ਇਹ ਨਹੀਂ ਕਿ ਸਾਰਾ ਕੁਝ ਪੈਸਾ ਵੀ ਇਹਨਾਂ ਨੇ ਨਹੀਂ ਲਾਇਆ।
ਹੂੰ
ਜਿਹੜਾ ਪੈਸਾ ਪੰਚਾਇਤਾਂ ਕੋਲ ਛੱਡ ਕੇ ਗਏ ਸੀ, ਉਹ ਪੈਸਾ ਇਹਨਾਂ ਨੇ ਸਾਰਿਆਂ ਵਾਪਸ ਲੈ ਲਿਆ।
ਹੂੰ ਹੂੰ
ਜੋ ਪੈਸਾ ਸਾਡੀ ਮਿਊਨਿਸਪੈਲਿਟੀ 'ਚ ਸੀ, 14 ਕਰੋੜ ਬਚਾ ਸੀ ਆਨਗੋਇੰਗ ਵਰਕਸ ਦਾ, ਉਹ ਵੀ ਇਹਨਾਂ ਨੇ ਵਾਪਸ ਲੈ ਲਿਆ।
ਹੂੰ ਹੂੰ
ਤੇ ਇਹਨਾਂ ਨੇ ਕੀਤਾ ਕੀ ਹੈ?
ਮੈਂ ਬੈਕ ਆਉਣਾ ਇੱਕ ਗੱਲ ਤੇ, ਕਮੀ ਕਿੱਥੇ ਰਹਿ ਰਹੀ ਆ ਕਿਸਾਨਾਂ ਨੂੰ? ਜੇ ਜੋ ਸਟੈਂਡ ਤੁਸੀਂ ਕਹਿਣੇ ਹੋ ਹਨਾ ਕਿ ਇੰਨੇ ਲਈ ਗਏ ਆ, ਉਹ ਸਮਝਾਇਆ ਕਿਉਂ ਨਹੀਂ ਜਾ ਪਾ ਰਿਹਾ? ਕੋਈ ਵਿੱਚ ਕਮਿਊਨੀਕੇਸ਼ਨ ਗੈਪ ਆ? ਕਿਉਂਕਿ ਤੁਸੀਂ ਇੱਕ ਪਾਸੇ ਤਾਂ ਕਹਿੰਦੇ ਹੋ ਕਿ ਅਸੀਂ ਕਿਸਾਨਾਂ ਨੂੰ ਮੋਦੀ ਜੀ ਨਾਲ ਲੈ ਬਿਠਾਵਾਂਗੇ, ਜਾ ਕੇ ਜੋ ਵੀ ਮੁੱਦਾ ਉਹ ਡਿਸਕਸ ਕਰਾਵਾਂਗੇ, ਦੂਸਰੇ ਪਾਸੇ ਤੁਹਾਡਾ ਹਾਂ
ਦੇਖੋ, ਉਹ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਡਿਸਕਸ ਹੋ ਰਿਹਾ।
ਹਾਂ
ਸੈਂਟਰ ਦੀ ਵਜ਼ੀਰ ਇੱਥੇ ਆਏ ਗੱਲ ਕਰਨ ਲਈ।
ਹਾਂ ਹਾਂ
ਗੱਲ ਕਦੀ ਮੁੱਕਦੀ ਨਹੀਂ ਹੈ, ਦਰਵਾਜ਼ੇ ਖੁੱਲੇ ਨੇ।
ਹਾਂ
ਅਸੀਂ ਤਾਂ ਐਡਵੋਕੇਟ ਕਰ ਸਕਦੇ ਹਾਂ, ਅਸੀਂ ਗੱਲ ਕਹਿ ਸਕਦੇ ਹਾਂ ਵੀ ਗੱਲ ਕਰੋ, ਪਰ ਇਹਨਾਂ ਵੱਲੋਂ ਵੀ ਗੱਲ ਕਰਨ ਦਾ ਇਹਨਾਂ ਨੂੰ ਹੋਣਾ ਚਾਹੀਦਾ ਕਿ ਅਸੀਂ ਗੱਲ ਕਰਕੇ ਮੁਕਾਈਏ।
ਪਹਿਲ
ਪਰ ਮੈਨੂੰ ਬੜੀ ਖੁਸ਼ੀ ਹੋਏਗੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਸ਼ਸਤਰ ਨੇ, ਤੇ ਮੈਂ ਤੁਹਾਨੂੰ ਉੱਥੇ ਇੱਕ ਵਾਰੀ ਮੱਥਾ ਟਿਕਾ ਦਾਂ।
ਜੀ। ਓਕੇ, ਅੱਛਾ, ਇੱਥੇ ਉੱਪਰ ਹੀ ਘਰ ਦੇ? ਹਾਂ ਹਾਂ, ਜ਼ਰੂਰ ਜੀ, ਜ਼ਰੂਰ।
ਹਾਂਜੀ, ਘਰ ਦੇ ਵਿੱਚ ਹੀ।
ਤਾਂ ਅੱਛਾ,
ਧੰਨਵਾਦ ਤੁਹਾਡਾ, ਤੁਸੀਂ ਆਏ ਔਰ ਬਹੁਤ ਅੱਛੀ ਸ਼ੁਰੂਆਤ ਹੋਈ, ਬਹੁਤ ਅੱਛੀ ਸਾਡੀ ਇਸ ਇੰਟਰਵਿਊ ਦੀ
ਹਾਂ ਹਾਂ
ਐਂਡਿੰਗ ਹੋਏਗੀ ਕਿ ਅਸੀਂ ਜਾ ਕੇ ਮੱਥਾ ਟੇਕ ਲਈਏ।
ਓਕੇ। ਨਹੀਂ ਬਿਲਕੁਲ ਜੀ, ਮੈਂ ਤਾਂ ਨਾਲ ਦੀ ਨਾਲ ਹੀ ਰੁਮਾਲ ਦੇਖਿਆ, ਇੱਧਰ ਵੀ ਲੈ ਆਇਆ ਮੈਂ ਅੱਜ ਕੇ ਨਹੀਂ।
ਅੱਛਾ, thank you, thank you.
ਤੇ ਹਾਂਜੀ, ਆ ਜਾਓ, ਆਪਾਂ ਚੱਲਦੇ ਹਾਂ।
ਸਾਚੇ ਸਾਹਿਬ ਤੇਰਾ ਸੱਚ ਫੁਰਮਾਨ, ਤੂੰ ਮੇਰੋ ਪਿਆਰੋ।
ਇਹ ਹੁਕਮਨਾਮਾ ਜੋ ਗੁਰੂ ਸਾਹਿਬ ਨੇ ਜਦ ਦਸਵੇਂ ਗੁਰੂ ਨੇ ਜਦ ਲੜਾਈ ਹੋ ਰਹੀ ਥੀ ਤਾਂ ਉਹਨਾਂ ਨੇ ਇਹ ਲਿਖ ਕੇ ਭੇਜਿਆ ਸੀ ਕਿ ਆਪਣੀਆਂ ਫੌਜਾਂ ਲੈ ਕੇ
ਜੀ ਜੀ ਜੀ
ਤੁਸੀਂ ਆਓ ਔਰ ਸ਼ਸਤਰ ਨਾਲ ਭੇਜੇ ਥੀ।
ਜੀ
ਤੇ ਇਹ ਹੁਕਮਨਾਮਾ ਸੀ ਔਰ ਇਹਦੇ ਵਿੱਚ ਹੇਠਾਂ ਲਿਖਿਆ ਜੋ ਤੇਰਾ ਘਰ ਮੇਰਾ ਅਸੈ, ਕਿ ਮੇਰਾ ਘਰ ਤੁਹਾਡਾ ਘਰ ਹੈ ਤੇ ਤੁਸੀਂ ਫੌਜਾਂ ਲੈ ਕੇ ਆਓ।
ਜੀ। ਹਾਂ,
ਇਹ ਉਹਨਾਂ ਦੇ ਹੱਥ ਦਾ ਲਿਖਿਆ ਹੋਇਆ ਬ੍ਰਜ ਭਾਸ਼ਾ 'ਚ ਇਹਦੀ ਟਰਾਂਸਲੇਸ਼ਨ ਹੈ।
ਓਕੇ ਜੀ। ਤੁਸੀਂ ਇੱਕ ਵਾਰੀ ਥੋੜ੍ਹਾ ਦਿਖਾ ਦੋਗੇ ਇੱਧਰ ਨੂੰ ਕਰਕੇ ਤਾਂ ਕਿ ਸਾਰੇ ਦੇਖ ਲੈਣ, ਦਰਸ਼ਨ ਕਰ ਲੈਣ ਜੀ। ਇਹ ਕਦੋਂ ਤੋਂ ਤੁਹਾਡੇ ਕੋਲੇ, ਕਿੰਨੇ ਸੰਨ ਦੇ ਵਿੱਚ?
ਇਹ 1753 ਵਿਕਰਮ 1702 ਭਾਦੋਂ 1753 ਵਿਕਰਮ, ਜਦੋਂ ਬਾਬਾ ਤਲੋਕਾ ਜੀ ਤੇ ਬਾਬਾ ਰਾਮਾ ਜੀ ਨੂੰ
ਜੀ
ਜੀ ਨਾ,
ਅਨੰਦਪੁਰ ਸਾਹਿਬ ਜੀ ਤੋਂ ਭੇਜਿਆ। ਜਿਸ ਸਮੇਂ ਸ੍ਰੀ guru gobind singh ਜੀ ਭਿਆਨਕ ਜੰਗ ਧਰਮ ਰਕਸ਼ਾ ਹਿੱਤ ਮੁਗਲੋਂ ਸੇ ਕਰ ਰਹੇ ਥੇ, ਉਸ ਸਮੇਂ ਪ੍ਰਸੰਨਤਾ ਸਹਿਤ ਪੁੱਤਰ ਸੇਵਾਦਾਰ ਪੰਥ ਦੇ ਮੁਖੀਏ ਯੋਧਾ ਅਨੁਭਵ ਕਰਦੇ ਹੋਏ ਇਹ ਹੁਕਮਨਾਮਾ ਭੇਜਿਆ, ਜਿਸ ਮੇਂ ਲਿਖਿਆ ਹੈ ਤੇਰਾ ਘਰ ਮੇਰਾ ਅਸੈ, ਮਤਲਬ ਤੇਰਾ ਘਰ ਮੇਰਾ ਅਸੈ ਕਹਿ ਕੇ ਨਿਵਾਜੈ।
ਜੀ ਜੀ ਜੀ। ਅਸੀਂ ਲੈ ਸਕਦੇ ਹਾਂ ਨਾ ਇਹਨੂੰ, ਆਪਾਂ ਕਰ ਸਕਦੇ ਹਾਂ ਰਿਕਾਰਡ?
ਹਾਂ ਕਰ ਲੈ ਲਓ ਫੋਟੋ।
ਹਾਂ, ਓਕੇ, ਹਾਂਜੀ, ਠੀਕ ਹੈ ਜੀ। ਤੇ ਸ਼ਾਸਤਰ ਗੁਰੂ ਸਾਹਿਬ ਦੇ?
ਇਹ ਕੁਛ ਹਾਂ ਰੱਖ ਦਿਓ, ਤੁਸੀਂ ਦਿਖਾਓ, ਤੁਹਾਡੇ ਹੱਥ ਸੁੱਚੇ ਨੇ।
ਹਾਂ ਜੀ
ਇਹ ਗੁਰੂ ਸਾਹਿਬ ਗੋਬਿੰਦ ਸਿੰਘ ਜੀ ਦੀ ਖੜਾਵਾਂ ਨੇ।
ਜੀ।
ਛੋਟੇ ਕੱਦ ਬਹੁਤ ਬੜਾ ਨਹੀਂ ਸੀ।
ਹਾਂ, ਅੱਛਾ ਜੀ, ਹਾਂ। ਕਟਾਰ ਸ਼ਿਕਾਰਗਾਹ ਹੈਗੀ ਜੀ।
ਅੱਜ ਇਹ ਕਟਾਰ ਹੈ, ਇਹ ਉਹਨਾਂ ਦੇ ਆਪਣੇ ਸ਼ਸਤਰ ਨੇ ਗੁਰੂ। ਇਹ ਸਫਾ ਜੰਗ
ਸਫਾ ਜੰਗ ਹੈ ਜੀ, ਦਸਤੇ ਪਰ ਪੋਲੇ ਚਾਂਦੀ ਨਾਲ ਚੜ੍ਹੇ ਹੋਏ ਨੇ।
ਹਾਂ, ਓਕੇ।
ਹਾਂਜੀ, ਉਰਦੂ ਵਿੱਚ ਲਿਖਿਆ ਹੋਇਆ ਇਹਨਾਂ ਦੇ ਵਿੱਚ ਦੋਨਾਂ ਪਾਸੇ।
ਮਹਾਕਾਲ ਜੀ ਕੀ ਦੂਜੀ ਤਰਫ ਚਤੁਰ।
ਹਾਂਜੀ ਹਾਂਜੀ,
ਜੀ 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 ਜੀ।
ਆ ਗੁਟਕਾ ਸਾਹਿਬ ਹੈ।
ਠੀਕ ਹੈ ਜੀ,
ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਟਕਾ ਸਾਹਿਬ, ਜਿਨ੍ਹਾਂ ਤੇ ਨਿਤਨੇਮ ਕਰਦੇ ਹੁੰਦੇ ਸੀ।
ਓਕੇ।
ਖੋਲ੍ਹ ਕੇ ਦਿਖਾਉਣਾ ਜੀ, ਉੱਤੇ ਖੋਲ੍ਹਣਾ ਜੀ।
ਚਲੋ ਬਸ ਕਾਗਜ਼ ਥੋੜ੍ਹੇ ਜਿਹੇ ਵਰਿੱਧ ਹੋਏ ਹੋਏ ਨੇ।
ਮੈਂ ਤਾਂ
ਹਾਂਜੀ, ਗੁਟਕਾ ਸਾਹਿਬ ਜਿਸ ਉੱਪਰ ਗੁਰੂ ਦਸ਼ਮੇਸ਼ ਜੀ ਦੇ ਦਸਤਖਤ ਹਨ।
ਇਹ guru gobind singh ਜੀ ਦਾ ਹੈ ਮੇਰੇ ਖਿਆਲ 'ਚ।
ਹਾਂਜੀ ਹਾਂਜੀ, ਨੌਵੇਂ ਮਹੱਲੇ ਜੀ ਦੀ ਬਾਣੀ ਗੁਰੂ ਤੇਗ ਬਹਾਦਰ ਸਾਹਿਬ ਜੀ,
ਵਿੱਚ ਤਾਰੋਂ ਕਰਨਾ।
ਅੱਛਾ,
ਸੰਸਕ੍ਰਿਤੀ ਬਾਣੀ।
ਸ਼ਸਤਰ ਤਾਂ ਬਹੁਤ ਨੇ, ਅਸੀਂ ਥੋੜ੍ਹੇ ਹੀ ਕੱਢੇ ਨੇ। ਹਾਂਜੀ
ਅੱਛਾ ਜੀ, ਨਹੀਂ ਠੀਕ ਹੈ ਜੀ।
ਹਾਂਜੀ।
ਹਾਂ,
ਇਹ ਸੰਖ ਹੈ, ਇਹ ਕ੍ਰਿਸ਼ਨ ਜੀ ਦਾ ਦਇਆ ਸੰਖ ਹੈ।
ਹਾਂਜੀ, ਸੰਖਿਆ।
ਅੱਛਾ, ਓਕੇ।
ਬਹੁਤ ਬ੍ਰਿਧ ਹੈਗਾ, ਥੋੜ੍ਹਾ ਜਿਹਾ ਅੱਗਿਓਂ ਟੁੱਟ ਵੀ ਗਿਆ।
ਹਾਂ ਹਾਂ, ਕਾਫੀ।
ਹਾਂਜੀ,
ਪੀੜ੍ਹੀ ਦਰ ਪੀੜ੍ਹੀ ਅੱਗੇ ਤਾਂ
ਪਤਾ ਜੀ ਆਏ ਬਸ
ਹਾਂ ਹਾਂ ਹਾਂ, ਚੱਲਦੀਆਂ ਰਹਿੰਦੀਆਂ ਨੇ।
ਚੀਜ਼ਾਂ ਆਪਣੇ ਨਾਲ ਚੱਲਦੀਆਂ ਰਹਿੰਦੀਆਂ।
ਹਾਂਜੀ,
ਹਾਂ,
ਇਹ ਉੱਪਰ ਸੋਨੇ ਦਾ ਲੱਗਿਆ ਹੋਇਆ।
ਠੀਕ ਹੈ ਜੀ। ਹਾਂ, ਠੀਕ ਹੈ ਜੀ, ਬਹੁਤ ਵਧੀਆ।
ਇਹ ਸ੍ਰੀ ਸਾਹਿਬ,
ਇਹ ਸ਼੍ਰੀ ਸਾਹਿਬ ਦਸ਼ਮੇਸ਼ ਪਿਤਾ ਜੀ ਦੇ।
ਓਕੇ
ਇੱਕ ਸ੍ਰੀ ਸਾਹਿਬ ਇਹ ਉਹ ਨੇ ਜਿਨ੍ਹਾਂ ਦੇ ਉੱਤੇ ਲਿਖਿਆ ਹੋਇਆ ਚੌਕ।
ਦੇਖਣਾ ਜੀ, ਦੇਖਣਾ ਬਣਾ ਜੀ, ਦੇਖਣਾ। ਸ਼੍ਰੀ ਸਾਹਿਬ ਗੁਰੂ ਦਸ਼ਮੇਸ਼ ਪਿਤਾ ਜੀ ਦੀ ਹੈ, ਜਿਸ ਪਰ ਲੇਖ ਹੈ guru gobind singh ਜੀ ਸਹਾਇ ਦੇਗ ਤੇਗ ਫਤਿਹ, ਜੋ ਕੋਈ ਦਰਸ਼ਨ ਕਰੇਗਾ ਨਿਹਾਲ ਹੋਏਗਾ।
ਹਾਂ, ਫਤਿਹ।
ਜੀ ਜੀ।
ਇਹਨਾਂ ਦੇ ਨਾ ਥੋੜਾ ਜਿਹਾ ਖੋਲ ਕੇ ਦਿਖਾਓ ਜਿੱਥੇ ਲਿਖਿਆ ਹੋਇਆ।
ਹਾਂ,
ਆਹ ਲਿਖਿਆ ਹੋਇਆ।
ਅੱਛਾ, ਹਾਂ, ਹਾਂਜੀ,
ਤਾਂ ਲਿਖਿਆ ਜੀ guru gobind singh ਜੀ ਸਹਾਇ ਦੇਗ ਤੇਗ ਫਤਿਹ,
ਬਿਲਕੁਲ ਜੀ, ਬਿਲਕੁਲ ਸਹੀ, ਉੱਪਰ ਖੁਣਿਆ ਹੋਇਆ।
ਜੋ ਕੋਈ ਦਰਸ਼ਨ ਕਰੇਗਾ ਨਿਹਾਲ ਹੋਏਗਾ।
ਜੀ ਜੀ, ਬਿਲਕੁਲ। ਬਹੁਤ ਬਹੁਤ ਪਹਿਲੀ ਗੱਲ ਤਾਂ ਧੰਨਵਾਦ, ਤੁਸੀਂ ਸਾਨੂੰ ਇਸ ਲਾਇਕ ਸਮਝਿਆ।
ਇਹ ਅਨਮੋਲ ਖਜ਼ਾਨਾ ਹੈ ਜੀ।
ਬਿਲਕੁਲ ਬਿਲਕੁਲ ਜੀ,
ਇਹਨਾਂ ਦੀ ਕੋਈ ਜਿਹੜੇ ਦਰਸ਼ਨ ਕਰਦੇ ਨੇ ਉਹ ਵੀ ਭਾਗਾਂ ਵਾਲੇ, ਜਿਹੜੇ ਕਰਾਉਂਦੇ ਨੇ ਉਹ ਸਭ ਤੋਂ ਵੱਡੇ ਭਾਗਾਂ ਵਾਲੇ।
ਬਿਲਕੁਲ ਜੀ। ਨਹੀਂ ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲੀ ਗੱਲ ਤਾਂ ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝ ਰਿਹਾ ਜੀ ਇਸ ਗੱਲ ਲਈ ਕਿ ਮੈਂ ਸ਼ਾਇਦ ਐਂ ਇੰਟਰਵਿਊ ਕਰਕੇ ਮੁੜ ਜਾਂਦਾ, ਇਹ ਸਾਰਥਕ ਹੋ ਗਈ ਇੰਟਰਵਿਊ ਜੀ ਇਹਦੇ ਨਾਲ। ਤਾਂ ਧੰਨਵਾਦ ਤੁਹਾਡਾ ਜੀ।
ਇਹ ਹੁਕਮਨਾਮਾ ਜੋ ਗੁਰੂ ਸਾਹਿਬ ਨੇ ਜਦ ਦਸਵੇਂ ਗੁਰੂ ਨੇ ਜਦ ਲੜਾਈ ਹੋ ਰਹੀ ਥੀ ਤਾਂ ਉਹਨਾਂ ਨੇ ਇਹ ਲਿਖ ਕੇ ਭੇਜਿਆ ਸੀ ਕਿ ਆਪਣੀਆਂ ਫੌਜਾਂ ਲੈ ਕੇ
ਜੀ ਜੀ ਜੀ
ਤੁਸੀਂ ਆਓ ਔਰ ਸ਼ਸਤਰ ਨਾਲ ਭੇਜੇ ਥੀ।
ਜੀ
ਤੇ ਇਹ ਹੁਕਮਨਾਮਾ ਸੀ ਔਰ ਇਹਦੇ ਵਿੱਚ ਹੇਠਾਂ ਲਿਖਿਆ ਜੋ ਤੇਰਾ ਘਰ ਮੇਰਾ ਅਸੈ, ਕਿ ਮੇਰਾ ਤੁਹਾਡਾ ਘਰ, ਮੇਰਾ ਘਰ ਤੁਹਾਡਾ ਘਰ ਹੈ ਤੇ ਤੁਸੀਂ ਫੌਜਾਂ ਲੈ ਕੇ ਆਓ।
ਜੀ। ਹਾਂ,
ਇਹ ਉਹਨਾਂ ਦੇ ਹੱਥ ਦਾ ਲਿਖਿਆ ਹੋਇਆ ਬ੍ਰਜ ਭਾਸ਼ਾ 'ਚ ਇਹਦੀ ਟਰਾਂਸਲੇਸ਼ਨ ਹੈ।
ਓਕੇ ਜੀ। ਤੁਸੀਂ ਇੱਕ ਵਾਰੀ ਥੋੜ੍ਹਾ ਦਿਖਾ ਦੋਗੇ ਇੱਧਰ ਨੂੰ ਕਰਕੇ ਤਾਂ ਕਿ ਸਾਰੇ ਦੇਖ ਲੈਣ, ਦਰਸ਼ਨ ਕਰ ਲੈਣ ਜੀ। ਇਹ ਕਦੋਂ ਤੋਂ ਤੁਹਾਡੇ ਕੋਲੇ, ਕਿੰਨੇ ਸੰਨ ਦੇ ਵਿੱਚ?
ਇਹ 1753 ਵਿਕਰਮ 1702 ਭਾਦੋਂ 1753 ਬਿਕਰਮ, ਜਦੋਂ ਬਾਬਾ ਤਲੋਕਾ ਜੀ ਤੇ ਬਾਬਾ ਰਾਮਾ ਜੀ ਨੂੰ
ਜੀ
ਜੀ ਨਾ,
ਅਨੰਦਪੁਰ ਸਾਹਿਬ ਜੀ ਤੋਂ ਭੇਜਿਆ। ਜਿਸ ਸਮੇਂ ਸ੍ਰੀ guru gobind singh ਜੀ ਭਿਆਨਕ ਜੰਗ ਧਰਮ ਰਕਸ਼ਾ ਹਿੱਤ ਮੁਗਲੋਂ ਸੇ ਕਰ ਰਹੇ ਥੇ, ਉਸ ਸਮੇਂ ਪ੍ਰਸੰਨਤਾ ਸਹਿਤ ਪੁੱਤਰ ਸੇਵਾਦਾਰ ਪੰਥ ਦੇ ਮੁਖੀਏ ਯੋਧਾ ਅਨੁਭਵ ਕਰਦੇ ਹੋਏ ਇਹ ਹੁਕਮਨਾਮਾ ਭੇਜਿਆ, ਜਿਸ ਮੇਂ ਲਿਖਿਆ ਹੈ ਤੇਰਾ ਘਰ ਮੇਰਾ ਅਸੈ, ਮਤਲਬ ਤੇਰਾ ਘਰ ਮੇਰਾ ਅਸੈ ਕਹਿ ਕੇ ਨਿਵਾਜੈ।
ਜੀ ਜੀ ਜੀ। ਅਸੀਂ ਲੈ ਸਕਦੇ ਹਾਂ ਨਾ ਇਹਨੂੰ, ਆਪਾਂ ਕਰ ਸਕਦੇ ਹਾਂ ਰਿਕਾਰਡ?
ਹਾਂ, ਕਰ ਲੈ ਲਓ ਫੋਟੋ।
ਹਾਂ, ਕਿਉਂਕਿ ਹਾਂਜੀ, ਠੀਕ ਹੈ ਜੀ। ਤੇ ਸ਼ਾਸਤਰ ਗੁਰੂ ਸਾਹਿਬ ਦੇ?
ਇਹ ਕੁਛ ਹਾਂ ਰੱਖ ਲਓ ਤੁਸੀਂ, ਦਿਖਾਓ, ਤੁਹਾਡੇ ਹੱਥ ਸੁੱਚੇ ਨੇ।
ਹਾਂ ਜੀ
ਇਹ ਗੁਰੂ ਸਾਹਿਬ ਗੋਬਿੰਦ ਸਿੰਘ ਜੀ ਦੀ ਖੜਾਵਾਂ ਨੇ।
ਜੀ।
ਛੋਟੇ ਕੱਦ, ਬਹੁਤ ਬੜਾ ਨਹੀਂ ਸੀ।
ਹਾਂ, ਅੱਛਾ ਜੀ, ਹਾਂ, ਕਟਾਰ ਸ਼ਿਕਾਰਗਾਹ ਹੈਗੀ ਜੀ।
ਅੱਜ ਇਹ ਕਟਾਰ ਹੈ, ਇਹ ਉਹਨਾਂ ਦੇ ਆਪਣੇ ਸ਼ਸਤਰ ਨੇ ਗੁਰੂ। ਇਹ ਸਫਾ ਜੰਗ
ਸਫਾ ਜੰਗ ਹੈ ਜੀ, ਜਿਸ ਦੇ ਪਰ ਫੁੱਲ ਚਾਂਦੀ ਨਾਲ ਚੜੇ ਹੋਏ ਨੇ।
ਹਾਂ, ਓਕੇ।
ਹਾਂਜੀ, ਉਰਦੂ ਵਿੱਚ ਲਿਖਿਆ ਹੋਇਆ ਇਹਨਾਂ ਦੇ ਵਿੱਚ ਦੋਨਾਂ ਪਾਸੇ।
ਮਹਾਕਾਲ ਜੀ ਕੀ ਦੂਜੀ ਤਰਫ ਚਤੁਰ।
ਹਾਂਜੀ, ਹਾਂ, ਮਹਾਕਾਲ ਜੀ।
ਜੀ ਜੀ ਜੀ,
ਆ ਗੁਟਕਾ ਸਾਹਿਬ ਹੈ।
ਠੀਕ ਹੈ ਜੀ,
ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਟਕਾ ਸਾਹਿਬ, ਜਿਨ੍ਹਾਂ ਤੇ ਨਿਤਨੇਮ ਕਰਦੇ ਹੁੰਦੇ ਸੀ।
ਓਕੇ।
ਖੋਲ੍ਹ ਕੇ ਦਿਖਾਉਣਾ ਜੀ, ਉੱਤੇ ਖੋਲ੍ਹਣਾ ਜੀ।
ਚਲੋ ਬਸ ਕਾਗਜ਼ ਥੋੜੇ ਜਿਹੇ ਵਰਿੱਧ ਹੋਏ ਹੋਏ ਨੇ।
ਮੈਂ ਤਾਂ
ਹਾਂਜੀ, ਗੁਟਕਾ ਸਾਹਿਬ ਜਿਸ ਉੱਪਰ ਗੁਰੂ ਦਸ਼ਮੇਸ਼ ਜੀ ਦੇ ਦਸਤਖਤ ਹਨ।
ਇਹ guru gobind singh ਜੀ ਦਾ ਹੈ ਮੇਰੇ ਖਿਆਲ 'ਚ।
ਹਾਂਜੀ ਹਾਂਜੀ, ਨੌਵੇਂ ਮਹੱਲੇ ਜੀ ਦੀ ਬਾਣੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ
ਪਿੱਛੇ ਤਾਂ ਨੂੰ ਕਰਨਾ।
ਅੱਛਾ,
ਸੰਸਕ੍ਰਿਤੀ ਬਾਣੀ।
ਸ਼ਸਤਰ ਤਾਂ ਬਹੁਤ ਨੇ, ਅਸੀਂ ਥੋੜੇ ਹੀ ਕੱਢੇ ਨੇ। ਹਾਂਜੀ
ਅੱਛਾ ਜੀ, ਨਹੀਂ ਠੀਕ ਹੈ ਜੀ।
ਹਾਂਜੀ।
ਹਾਂ।
ਇਹ ਸੰਖ ਹੈ, ਇਹ ਕ੍ਰਿਸ਼ਨ ਜੀ ਦਾ ਦਇਆ ਸੰਖ ਹੈ।
ਹਾਂਜੀ, ਸੰਖਿਆ
ਅੱਛਾ, ਓਕੇ।
ਬਹੁਤ ਬ੍ਰਿਧ ਹੈਗਾ, ਥੋੜਾ ਜਿਹਾ ਅੱਗਿਓਂ ਟੁੱਟ ਵੀ ਗਿਆ।
ਹਾਂ ਹਾਂ, ਕਾਫੀ ਪੀੜ੍ਹੀ
ਹਾਂਜੀ,
ਪਤਾ ਜੀ।
ਹਾਂ
ਦਰ ਪੀੜ੍ਹੀ ਅੱਗੇ ਤਾਂ
ਹਾਂ, ਇਹ
ਹਾਂ ਹਾਂ
ਚੀਜ਼ਾਂ ਆਪਣੇ ਨਾਲ ਚੱਲਦੀਆਂ
ਬਸ ਇਹ
ਹਾਂ, ਚੱਲਦੀਆਂ ਰਹਿੰਦੀਆਂ ਨੇ।
ਰਹਿੰਦੀਆਂ।
ਹਾਂਜੀ।
ਹਾਂ,
ਉੱਪਰ ਸੋਨੇ ਦਾ ਲੱਗਿਆ ਹੋਇਆ।
ਠੀਕ ਹੈ ਜੀ। ਹਾਂ, ਠੀਕ ਹੈ ਜੀ, ਬਹੁਤ ਵਧੀਆ।
ਇਹ ਸ੍ਰੀ ਸਾਹਿਬ,
ਇਹ ਸ਼੍ਰੀ ਸਾਹਿਬ ਦਸ਼ਮੇਸ਼ ਪਿਤਾ ਜੀ ਦੇ।
ਓਕੇ
ਇੱਕ ਸ੍ਰੀ ਸਾਹਿਬ ਇਹ ਉਹ ਨੇ ਜਿਨ੍ਹਾਂ ਦੇ ਉੱਤੇ ਲਿਖਿਆ ਹੋਇਆ ਚੌਕ।
ਦੇਖਣਾ ਜੀ, ਦੇਖਣਾ ਬਣਾ ਜੀ, ਦੇਖਣਾ ਜੀ। ਸ੍ਰੀ ਸਾਹਿਬ ਗੁਰੂ ਦਸ਼ਮੇਸ਼ ਪਿਤਾ ਜੀ ਦੀ ਹੈ, ਜਿਸ ਪਰ ਲੇਖ ਹੈ guru gobind singh ਜੀ ਸਹਾਇ ਦੇਗ ਤੇਗ ਫਤਿਹ, ਜੋ ਕੋਈ ਦਰਸ਼ਨ ਕਰੇਗਾ ਨਿਹਾਲ ਹੋਏਗਾ।
ਹਾਂ, ਫਤਿਹ।
ਜੀ ਜੀ,
ਇਹਨਾਂ ਦੇ ਨਾ ਥੋੜਾ ਜਿਹਾ ਖੋਲ ਕੇ ਦਿਖਾ ਦਿਓ ਜਿੱਥੇ ਲਿਖਿਆ ਹੋਇਆ।
ਹਾਂ,
ਆ ਲਿਖਿਆ ਹੋਇਆ।
ਅੱਛਾ, ਹਾਂ, ਹਾਂਜੀ,
ਆਹ ਲਿਖਿਆ ਜੀ, guru gobind singh ਜੀ ਸਹਾਇ ਦੇਗ ਤੇਗ ਫਤਿਹ,
ਬਿਲਕੁਲ ਜੀ, ਬਿਲਕੁਲ ਸਹੀ, ਉੱਪਰ ਖੁਣਿਆ ਹੋਇਆ।
ਜੋ ਕੋਈ ਦਰਸ਼ਨ ਕਰੇਗਾ ਨਿਹਾਲ ਹੋਏਗਾ।
ਜੀ ਜੀ, ਬਿਲਕੁਲ। ਬਹੁਤ ਬਹੁਤ ਪਹਿਲੀ ਗੱਲ ਤਾਂ ਧੰਨਵਾਦ, ਤੁਸੀਂ ਸਾਨੂੰ ਇਸ ਲਾਇਕ ਸਮਝਿਆ।
ਇਹ ਅਨਮੋਲ ਖਜ਼ਾਨਾ ਹੈ ਜੀ।
ਬਿਲਕੁਲ ਬਿਲਕੁਲ ਜੀ,
ਇਹਨਾਂ ਦੇ ਕੋਈ ਜਿਹੜੇ ਦਰਸ਼ਨ ਕਰਦੇ ਨੇ ਉਹ ਵੀ ਭਾਗਾਂ ਵਾਲੇ, ਜਿਹੜੇ ਕਰਾਉਂਦੇ ਨੇ ਉਹ ਸਭ ਤੋਂ ਵੱਡੇ ਭਾਗਾਂ ਵਾਲੇ।
ਬਿਲਕੁਲ ਜੀ। ਨਹੀਂ ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲੀ ਗੱਲ ਤਾਂ ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝ ਰਿਹਾ ਜੀ ਇਸ ਗੱਲ ਲਈ ਕਿ ਮੈਂ ਸ਼ਾਇਦ ਐਂ ਇੰਟਰਵਿਊ ਕਰਕੇ ਮੁੜ ਜਾਂਦਾ, ਇਹ ਸਾਰਥਕ ਹੋ ਗਈ ਇੰਟਰਵਿਊ ਜੀ ਇਹਦੇ ਨਾਲ। ਤਾਂ ਧੰਨਵਾਦ ਤੁਹਾਡਾ ਜੀ।